ਵਿੱਚ ਬਿਰਾਜਮਾਨ ਪ੍ਰੋਫੈਸਰ ਮਲਕਿੰਦਰ ਕੌਰ ਜੀ, ਡਾਕਟਰ ਹਰਦੇਵ ਸਿੰਘ ਜੀ ਅਤੇ ਸਰੋਤਿਆਂ ਵਜੋਂ ਬੈਠੇ ਹੋਏ ਅਧਿਆਪਕ ਤੇ ਵਿਦਿਆਰਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਪੇਪਰ ਹੈ, ਉਹਦਾ ਟਾਈਟਲ ਹੈ ਗੁਰੂ ਗ੍ਰੰਥ ਸਾਹਿਬ, History and Process of Compilation। Paper ਅਸੀਂ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ, ਉਸ ਤਰ੍ਹਾਂ ਸਬਮਿਟ ਕੀਤਾ ਜਾਏਗਾ ਤੇ ਮੈਂ ਬੋਲਾਂਗਾ ਹੁਣ ਪੰਜਾਬੀ ਵਿੱਚ। ਇਹ ਪੇਪਰ ਜਿਹੜਾ ਹੈ ਮੇਰੇ ਵੱਲੋਂ ਤੇ ਸਾਡੇ ਹੀ ਇੰਸਟੀਚਿਊਟ ਦੇ ਐਸੋਸੀਏਟ ਐਡੀਟਰ ਨੇ ਸੁਖਮਨ ਕੌਰ, ਅਸੀਂ ਦੋ ਜਣਿਆਂ ਨੇ ਇਹਨੂੰ ਤਿਆਰ ਕੀਤਾ। ਤੇ ਇਹ ਪੇਪਰ ਹੈਗਾ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕੰਪਾਈਲੇਸ਼ਨ ਆ, ਸੰਕਲਨ ਜਦੋਂ ਹੋਇਆ 1604 ਵਿੱਚ ਗੁਰੂ ਅਰਜਨ ਸਾਹਿਬ ਦੇ ਸਮੇਂ, ਸੋ ਉਸ ਸੰਕਲਨ ਦਾ ਕੀ ਪ੍ਰੋਸੈਸ ਸੀ, ਮੈਂ ਡਿਟੇਲ ਵਿੱਚ ਨਹੀਂ ਜਾਣਾ, ਉਹਦੇ ਪਿੱਛੇ ਕਈ ਪਰੰਪਰਾਵਾਂ ਪ੍ਰਚਲਿਤ ਰਹੀਆਂ। ਤੇ ਪ੍ਰੋਫੈਸਰ ਸਾਹਿਬ ਸਿੰਘ ਸ਼ਾਇਦ ਪਹਿਲੇ ਵਿਦਵਾਨ ਸਨ ਵੀ ਜਿਨ੍ਹਾਂ ਨੇ ਜਦੋਂ ਬਾਬਾ ਫਰੀਦ ਜੀ ਦੀ ਬਾਣੀ ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਸਾਹਮਣੇ ਰੱਖ ਕੇ ਇਹ ਗੱਲ ਜਗਤ ਦੇ ਸਾਹਮਣੇ, ਸਾਡੇ ਸਾਹਮਣੇ ਪੇਸ਼ ਕੀਤੀ ਕਿ ਗੁਰੂ ਨਾਨਕ ਸਾਹਿਬ ਦੇ ਕੋਲ ਬਾਬਾ ਫਰੀਦ ਜੀ ਦੀ ਸਾਰੀ ਦੀ ਸਾਰੀ ਬਾਣੀ ਜਿਹੜੀ ਆ ਉਹ ਅਵੇਲੇਬਲ ਆ, ਉਹਨਾਂ ਦੇ ਸਾਹਮਣੇ ਪਈ ਹੋਈ ਆ। ਉਹਦੀ ਖਾਸ ਫੈਕਚੁਅਲ ਜਿਹੜਾ ਤੱਥ ਪੂਰਕ ਇੱਕ ਸਾਡੇ ਕੋਲ ਉਦਾਹਰਨ ਇਹ ਹੈ ਕਿ ਬਾਬਾ ਫਰੀਦ ਜੀ ਦੇ ਸ਼ਲੋਕਾਂ ਬਾਰੇ ਹੁਣੇ ਅਹਿਮਦ ਸਾਹਿਬ ਨੇ ਗੱਲ ਕੀਤੀ। ਉਹਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਸ਼ਲੋਕ ਬਾਬਾ ਫਰੀਦ ਜੀ ਦੇ ਕੁਝ ਸ਼ਲੋਕਾਂ ਦੇ ਭਾਵ ਨੂੰ ਹੋਰ ਸਪਸ਼ਟ ਕਰਦੇ ਹੋਏ ਉਚਾਰਨ ਕੀਤੇ ਹੋਏ ਨੇ। ਸੋ ਗੁਰੂ ਨਾਨਕ ਸਾਹਿਬ ਬਾਬਾ ਫਰੀਦ ਜੀ ਦੇ ਕਿਸੇ ਸ਼ਲੋਕ ਬਾਰੇ ਕੋਈ ਟਿੱਪਣੀ, ਸਪਸ਼ਟਤਾ ਉਦੋਂ ਹੀ ਕਰ ਸਕਦੇ ਨੇ ਜੇ ਸ਼ਲੋਕ ਉਹਨਾਂ ਦੇ ਕੋਲ ਅਵੇਲੇਬਲ। ਫਿਰ ਅਸੀਂ ਇਸ ਲੜੀ ਨੂੰ ਜੋੜਨ ਲਈ ਮੈਂ ਕੁਝ ਇੱਕ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਸੋ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਚੀਜ਼ ਦਾ ਸਾਨੂੰ ਸੰਕੇਤਕ ਜ਼ਿਕਰ ਮਿਲਦਾ ਹੈ ਕਿ ਗੁਰੂ ਸਾਹਿਬ ਦੇ ਵੇਲੇ, ਉਸ ਵੇਲੇ ਦੇ ਜਿਹੜੇ ਸਿੱਖ ਨੇ, ਗੁਰੂ ਸਾਹਿਬ ਦੇ ਨਾਲ ਰਹਿੰਦੇ ਨੇ, ਹੋਰ ਜਿਹੜੇ ਨੇ, ਉਹ ਪੋਥੀਆਂ ਦੇ ਵਿੱਚ ਬਾਣੀ ਨੂੰ ਰਚਣ ਦਾ ਕਾਰਜ ਕਰ ਰਹੇ ਨੇ। ਯਾਨੀ ਗੁਰੂ ਨਾਨਕ ਸਾਹਿਬ ਦੇ ਸਮੇਂ ਹੀ ਇਹ ਕਾਰਜ ਆਰੰਭ ਹੋ ਜਾਂਦਾ ਹੈ। ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ, ਜੋ ਹਰ ਜਸ ਹਰ ਹਰ ਲੇਖਹਿ ਰਾਮ, ਲੇਖਹਿ ਲਿਖਦੇ ਹਨ। ਇੱਕ ਜ਼ਿਕਰ ਆਉਂਦਾ, ਭਾਈ ਗੁਰਦਾਸ ਜੀ ਵੀ ਲਿਖਦੇ ਨੇ, ਗੁਰਬਾਣੀ ਲਿਖ ਪੋਥੀਆਂ, ਤਾਲ ਮ੍ਰਿਦੰਗ ਰਬਾਬ ਵਜਾਵੈ। ਸੋ ਗੁਰਬਾਣੀ ਦੀਆਂ ਪੋਥੀਆਂ ਲਿਖੀਆਂ ਜਾ ਰਹੀਆਂ ਨੇ, ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ। ਜਦੋਂ ਕਿਸੇ ਚੀਜ਼ ਦਾ ਜ਼ਿਕਰ ਗੁਰਬਾਣੀ ਵਿੱਚ ਤੇ ਭਾਈ ਗੁਰਦਾਸ ਦੀਆਂ ਰਚਨਾਵਾਂ ਵਿੱਚ ਮਿਲ ਜੇ ਤੇ ਉਹ ਅਸੀਂ ਇਹ ਸਮਝ ਸਕਦੇ ਹਾਂ ਵੀ ਇੱਕ ਅਕੱਟ ਸਬੂਤ ਆ, ਦਲੀਲ ਆ, ਉਹਦੇ ਉੱਪਰ ਕੋਈ ਹੋਰ ਗੱਲ ਹੋ ਨਹੀਂ ਸਕਦੀ। ਵੀ ਉਹਦਾ ਜ਼ਿਕਰ ਜਦੋਂ ਭਾਵੇਂ ਉਹ ਸੰਕੇਤਕ ਆ ਜਾਂ ਜਿਸ ਤਰ੍ਹਾਂ ਵੀ ਆ। ਅੱਗੇ ਇੱਕ ਹੋਰ ਅਸੀਂ ਦੇਖਦੇ ਹਾਂ ਵੀ ਜਦੋਂ ਗੁਰੂ ਨਾਨਕ ਸਾਹਿਬ ਮੱਕੇ ਜਾਂਦੇ ਨੇ, ਉਹਦੇ ਨਾਲ ਜਿਹੜੀ ਸਾਖੀ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਉਹਦੇ ਵਿੱਚ ਜ਼ਿਕਰ ਆਉਂਦਾ ਵੀ ਉੱਥੇ ਉਹਨਾਂ ਨੂੰ ਪੁੱਛਿਆ ਜਾਂਦਾ, ਪੁੱਛਣ ਫੋਲ ਕਿਤਾਬ ਨੂੰ, ਉਹ ਪੁੱਛਦੇ ਨੇ ਕਾਜੀ, ਫੋਲ ਕਿਤਾਬ ਨੂੰ, ਕਿਤਾਬ ਤੁਹਾਡੇ ਕੋਲ, ਇਹਨੂੰ ਜਰਾ ਫੋਲੋ, ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਤੇ ਸਾਨੂੰ ਦੱਸੋ ਵੀ ਕੌਣ ਵੱਡਾ। ਸੋ ਗੁਰੂ ਸਾਹਿਬ ਦੇ ਕੋਲ ਕਿਤਾਬ ਹੈਗੀ, ਉਹ ਕਿਹੜੀ ਕਿਤਾਬ ਹੋ ਸਕਦੀ ਹੈ ਜਿਹਨੂੰ ਉਹ ਫੋਲਣ ਦੀ ਗੱਲ ਕਰ ਰਹੇ ਨੇ? ਸੋ ਇਹ ਵੀ ਬੜਾ ਪ੍ਰਮਾਣਿਕ ਸਾਡੇ ਕੋਲ ਇੱਕ ਸਮਝ ਲਓ ਵੀ ਸਬੂਤ ਆ ਰਿਹਾ ਵੀ ਜਿੱਥੇ ਗੁਰੂ ਨਾਨਕ ਸਾਹਿਬ ਦੇ ਕੋਲ ਉਹ ਪੋਥੀ ਦੇ ਰੂਪ ਵਿੱਚ, ਪੁਸਤਕ ਦੇ ਰੂਪ ਵਿੱਚ ਬਾਣੀ ਲਿਖੀ ਹੋਈ ਰੱਖੀ ਹੋਈ ਹੈ। ਪੁਰਾਤਨ ਜਨਮ ਸਾਖੀ ਵਿੱਚ ਨਾ ਇੱਕ ਬਹੁਤ ਖੂਬਸੂਰਤ ਜ਼ਿਕਰ ਆਉਂਦਾ ਵੀ ਜਦੋਂ ਗੁਰੂ ਨਾਨਕ ਸਾਹਿਬ ਨੇ ਬਾਬਾ ਭਾਈ ਲਹਿਣਾ ਜੀ ਨੂੰ ਗੁਰਿਆਈ ਦਿੱਤੀ ਗੁਰੂ ਅੰਗਦ ਸਾਹਿਬ ਦੇ ਰੂਪ ਵਿੱਚ, ਤਾਂ ਉਦੋਂ ਕੀ ਕਰਦੇ ਨੇ, ਕੀ ਆਫਰ ਕਰਦੇ ਨੇ, ਗੁਰਿਆਈ ਦੇਣ ਵੇਲੇ ਕੀ ਕੀਤਾ ਜਾਂਦਾ? ਕਈ ਵਾਰ ਕੀ ਹੁੰਦਾ ਵੀ ਕੁਝ ਜਿਹੜੀਆਂ ਹੋਰ ਗੱਲਾਂ ਹੁੰਦੀਆਂ ਨਾ, ਉਹ ਤੇ ਸਾਨੂੰ ਚੇਤੇ ਰਹਿ ਜਾਂਦੀਆਂ। ਸੋ ਸਾਡੇ ਕੁਝ ਸਾਹਿਤਕਾਰਾਂ ਨੇ, ਇਤਿਹਾਸਕਾਰਾਂ ਨੇ ਬਾਕੀ ਜ਼ਿਕਰ ਬਹੁਤ ਖੂਬਸੂਰਤ ਕੀਤੇ ਨੇ, ਪਰ ਜਿਹੜੀ ਅਸਲ ਗੱਲ ਸੀ ਉਹ ਕਈ ਵਾਰਾਂ ਵਿੱਚੋਂ ਰਹਿ ਜਾਂਦੀ, ਮਿਸ ਹੋ ਜਾਂਦੀ। ਸੋ ਮੈਂ ਸਮਝਦਾ ਵੀ ਜੇ ਆਪਾਂ ਨਾ ਅੱਜ ਵੀ ਸਿੱਖੀ ਨੂੰ ਸਮਝਣਾ ਹੋਵੇ, ਗੁਰੂ ਕਾਲ ਵਿੱਚ ਵੀ ਸਮਝਣਾ ਹੋਵੇ, ਜਾਂ ਸਿੱਧੀ ਜਿਹੀ ਗੱਲ ਸੰਖੇਪ ਸ਼ਬਦਾਂ 'ਚ ਕਰਨੀ ਹੋਵੇ ਵੀ ਜਦੋਂ ਗੁਰੂ ਸਾਹਿਬ ਧਰਤੀ ਤੇ ਆਏ ਨੇ, ਜੇ ਮੈਂ ਤੁਹਾਨੂੰ ਪੁੱਛਾਂ ਵੀ ਸਭ ਤੋਂ ਇੰਪੋਰਟੈਂਟ, ਸਭ ਤੋਂ ਮੁੱਖ ਕਿਹੜੀ ਚੀਜ਼ ਆ ਜਿਹੜੀ ਗੁਰੂ ਸਾਹਿਬ ਜਗਤ ਨੂੰ, ਸੰਸਾਰ ਨੂੰ ਦੇ ਕੇ ਗਏ, ਉਹ ਹੈ, ਮੇਰੇ ਖਿਆਲ ਉਹਦੇ ਤੇ ਕਿਸੇ ਨੂੰ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ ਤੇ ਨਾ ਹੈਗੀ ਵੀ, ਉਹ ਹੈ ਗੁਰਬਾਣੀ। ਵੀ ਗੁਰਬਾਣੀ ਨੂੰ ਜੇ ਲਾਂਭੇ ਕਰ ਦਿਓ ਤੇ ਫਿਰ ਹੋਰ ਚੀਜ਼ਾਂ ਬਹੁਤ ਉਸ ਹਿਸਾਬ ਨਾਲ ਫਿਰ ਹੈ ਨਾ ਹੋ ਜਾਂਦੀਆਂ ਨੇ। ਸੋ ਉਹ ਗੁਰੂ ਗ੍ਰੰਥ ਸਾਹਿਬ 'ਚ ਜ਼ਿਕਰ ਆਉਂਦਾ ਹੈ, ਸਭ ਨਾਦ ਵੇਦ ਗੁਰਬਾਣੀ। ਸੋ ਉਹ ਗੁਰਬਾਣੀ ਨੂੰ ਪੋਥੀ ਦੇ ਰੂਪ ਵਿੱਚ ਮਤਲਬ ਗੁਰੂ ਸਾਹਿਬ ਵੱਲੋਂ ਲਿਖਿਆ ਜਾਣਾ, ਉਹਨੂੰ ਫਿਰ ਅੱਗੇ ਜਦੋਂ ਗੁਰਿਆਈ ਦਿੱਤੀ ਜਾਂਦੀ ਹੈ ਤਾਂ ਪੋਥੀ ਹੀ ਜਿਹੜੀ ਆ ਗੁਰੂ ਸਾਹਿਬ ਦੂਸਰੇ ਗੁਰੂ ਨੂੰ ਜਿਹਨੂੰ ਗੁਰਿਆਈ ਦੇ ਰਹੇ ਨੇ ਉਹਨਾਂ ਨੂੰ ਉਹ ਸੌਂਪਦੇ ਨੇ। ਇਹਦਾ ਜ਼ਿਕਰ ਪੁਰਾਤਨ ਜਨਮ ਸਾਖੀ 'ਚ ਲਿਖਦੇ ਨੇ, ਤਿਤ ਮਹਿਲ ਜੋ ਸ਼ਬਦ ਹੋਆ, ਗੁਰੂ ਨਾਨਕ ਸਾਹਿਬ ਦੀ ਗੱਲ ਕਰ ਰਹੇ ਵੀ ਮਹੱਲੇ ਪਹਿਲੇ ਦੇ ਰੂਪ ਵਿੱਚ ਜਿਹੜਾ ਸ਼ਬਦ ਉਚਾਰਨ ਉਹਨਾਂ ਨੂੰ ਹੋਇਆ ਧੁਰ ਕੀ ਬਾਣੀ ਵਜੋਂ, ਸੋ ਪੋਥੀ ਜ਼ੁਬਾਨ ਗੁਰ ਅੰਗਦ ਜੋਗ ਮਿਲੀ। ਇਹ ਪੁਰਾਤਨ ਜਨਮ ਸਾਖੀ ਦਾ ਬਿਲਕੁਲ ਅਕੱਟ ਸਬੂਤ ਆ। ਉਹ ਪੋਥੀ ਜਦੋਂ ਹੁਣ ਗੁਰੂ ਅੰਗਦ ਸਾਹਿਬ ਦੇ ਕੋਲ ਆਈ ਤੇ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਸਾਰੀ ਬਾਣੀ, ਉਹਨਾਂ ਤੋਂ ਪਹਿਲਾਂ ਜਿਹੜੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜਿਨ੍ਹਾਂ ਜਿਨ੍ਹਾਂ ਭਗਤਾਂ ਨੂੰ ਮਿਲੇ ਨੇ ਉਹਨਾਂ ਦੀ ਬਾਣੀ ਬਾਕਾਇਦਾ ਉਹਦੇ ਵਿੱਚ ਸੰਕਲਿਤ ਹੋ ਕੇ ਉਹ ਉੱਥੇ ਜਾਂਦੀ। ਭਾਈ ਕੁਸ਼ਲ ਦਾਸ ਇੱਕ ਹੋਰ ਇਤਿਹਾਸਕਾਰ ਹੋਏ ਨੇ, ਉਹ ਵੀ ਲਿਖਦੇ ਨੇ ਇਸੇ ਸੰਬੰਧ ਵਿੱਚ, ਅੰਗਦ ਅੰਕ ਲਗਾਏ। ਅੰਗਦ ਕਹਿੰਦੇ ਨਾ ਅਸੀਂ ਵੀ ਗੁਰੂ ਸਾਹਿਬ ਦਾ ਭਾਈ ਲਹਿਣਾ ਜੀ ਦਾ ਨਾਂ ਉਹਨਾਂ ਨੇ ਅੰਗਦ ਰੱਖਤਾ। ਅੰਗ ਮਾਨੇ ਸਰੀਰ ਵੀ ਹੁੰਦਾ, ਅੰਗ ਮਾਨੇ ਵੀ ਲਾ ਕੇ ਆਪਣੇ ਵੀ ਉਹ ਵੀ ਮੇਰੇ ਵਰਗੇ ਹੋ ਗਏ ਨੇ, ਆਪਣੇ ਨਾਲ ਜੋੜ ਕੇ ਤੇ ਉਹਨਾਂ ਕਿਹਾ ਵੀ ਇਹ ਹੁਣ ਇਹਨਾਂ ਦਾ ਜਿਹੜਾ ਸਾਰਾ ਪਰਸਨੈਲਿਟੀ ਮੇਰੇ ਵਰਗੀ ਬਣ ਗਈ। ਤਾਂ ਕਹਿੰਦੇ ਅੰਗਦ ਅੰਕ ਲਗਾਏ ਕਾਨ ਮੰਤਰ ਦਿਓ ਪੋਥੀ ਮਾਲਾ ਬਖਸ਼ ਥਾਪ ਸਤਿਗੁਰ ਕੀਓ। ਭਾਈ ਲਹਿਣੇ ਦਾ ਜ਼ਿਕਰ ਕਰਦੇ, ਉੱਥੇ ਵੀ ਉਹ ਪੋਥੀ ਦਾ ਜ਼ਿਕਰ ਬਾਕਾਇਦਾ ਕਰ ਰਹੇ ਵੀ ਪੋਥੀ ਜਿਹੜੀ ਆ ਉਹ ਗੁਰੂ ਨਾਨਕ ਸਾਹਿਬ ਦੇ ਜਿਹੜੀ ਕੋਲ ਆ ਉਹ ਉੱਥੇ ਦਿੱਤੀ ਜਾਂਦੀ। ਇੱਕ ਹੋਰ ਬਹੁਤ ਹੀ ਅਕੱਟ ਸਬੂਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਪ੍ਰਾਪਤ ਹੁੰਦਾ ਹੈ, ਰਾਮਕਲੀ ਕੀ ਵਾਰ, ਨਹੀਂ ਰਾਮਕਲੀ ਕੀ ਵਾਰ ਨਹੀਂ, ਰਾਮਕਲੀ ਰਾਗ ਦੇ ਵਿੱਚ ਸੱਦ ਸਿਰਲੇਖ ਹੇਠ ਜਿਹੜੀ ਬਾਣੀ ਉਚਾਰਨ ਕੀਤੀ ਬਾਬਾ ਸੁੰਦਰ ਜੀ ਨੇ, ਉੱਥੇ ਉਹ ਜਿਹੜੀ ਬਾਣੀ ਆ ਸੱਦ, 6 ਪਦੇ ਨੇ ਉਹਦੇ, ਪਰ ਉਹ ਬੜੀ ਇਤਿਹਾਸਕ ਉਹਦੇ ਚੋਂ ਇਨਸਾਈਟ ਸਾਨੂੰ ਦ੍ਰਿਸ਼ਟੀ ਪ੍ਰਾਪਤ ਹੁੰਦੇ ਨੇ ਵੀ ਉਸ ਵੇਲੇ ਜਦੋਂ ਗੁਰਿਆਈ ਦਿੱਤੀ ਜਾ ਰਹੀ ਹੈ, ਉਹ ਸਾਰੇ ਪ੍ਰਕਰਨ ਦੇ ਵਿੱਚ, ਪ੍ਰਸੰਗ ਵਿੱਚ ਕੀ ਹੋਇਆ ਉੱਥੇ। ਤੇ ਉਹ ਲਿਖਦੇ ਆ, ਰਾਮਦਾਸ ਸੋਢੀ ਤਿਲਕ ਦੀਆ। ਪਰ ਅੱਗੇ ਜਿਹੜੀ ਗੱਲ ਆ ਨਾ, ਬੜੀ ਖੂਬਸੂਰਤ ਆ। ਇੱਥੋਂ ਅਸੀਂ ਇਹ ਗੱਲ ਤੇ ਸਮਝ ਲਈ ਵੀ ਤਿਲਕ ਲਾਇਆ ਜਾਂ ਤਿਲਕ ਲਗਾਇਆ ਜਾਂਦਾ ਸੀ ਤੇ ਇਸ ਤਰ੍ਹਾਂ ਹੁੰਦਾ, ਉਹ ਗੱਲ ਸਾਰੀ ਉਸ ਤਰ੍ਹਾਂ ਹੀ ਚੱਲੀ ਜਾਂਦੀ, ਉਹ ਕੋਈ ਇਤਿਹਾਸਕਾਰ ਨਹੀਂ ਭੁੱਲਦਾ। ਪਰ ਅਗਲੀ ਜਿਹੜੀ ਗੱਲ ਹੈ, ਉਹ ਅਸੀਂ ਮਿਸ ਕਰ ਗਏ, ਜਿਹੜੀ ਮੈਂ ਕਹਿ ਰਿਹਾ ਵੀ ਜੋ ਅਸਲ ਗੱਲ ਸੀ, ਹੈ ਨਾ। ਤੁਸੀਂ ਬਾਣੀ ਨੂੰ ਮਾਈਨਸ ਕਰਕੇ ਤੇ ਫਿਰ, ਹੈ ਨਾ, ਫਿਰ ਗੱਲ ਜਿਹੜੀ ਉਹ ਪੂਰੀ ਨਹੀਂ ਹੁੰਦੀ। ਵੀ ਗੁਰੂਆਂ ਦੇ ਕੋਲ ਗੁਰੂ ਸਾਹਿਬ ਜੋ ਸਭ ਤੋਂ ਵਡੇਰਾ ਕਾਰਜ ਦੁਨੀਆ ਦੇ ਉਧਾਰ ਹਿੱਤ ਕਰ ਰਹੇ ਨੇ, ਉਹ ਬਾਣੀ ਨੂੰ ਉਚਾਰਨ ਕਰ ਰਹੇ ਨੇ, ਬਾਣੀ ਸਾਨੂੰ ਦੇ ਕੇ ਜਾ ਰਹੇ ਨੇ। ਉਸੇ ਬਾਣੀ ਦੀ ਸੰਪਾਦਨਾ ਕੀਤੀ ਜਾਂਦੀ ਆ ਪੰਚਮ ਗੁਰਦੇਵ ਪਾਸੋਂ ਵੱਲੋਂ, ਤੇ ਮੁੜ ਕੇ ਉਸੇ ਹੀ ਬਾਣੀ ਨੂੰ ਪੋਥੀ ਰੂਪ ਵਿੱਚ, ਗ੍ਰੰਥ ਰੂਪ ਵਿੱਚ ਜਿਹੜੀ ਦਸਮ ਪਾਤਸ਼ਾਹ ਜਿਹੜੇ ਨੇ, ਉਹ ਗੁਰਿਆਈ ਦੇ ਕੇ ਜਾਂਦੇ ਨੇ। ਤੇ ਉਹ ਕਹਿੰਦੇ ਨੇ ਗ੍ਰੰਥ ਵਿੱਚ, ਆਤਮਾ ਗ੍ਰੰਥ ਵਿੱਚ ਤੇ ਸ਼ਰੀਰ ਪੰਥ ਵਿੱਚ। ਸੋ ਉਹਦੇ ਬਾਰੇ ਜ਼ਿਕਰ ਕਰਦੇ, ਰਾਮਦਾਸ ਸੋਢੀ ਤਿਲਕ ਦੀਆ, ਕਿਹੋ ਜਿਹਾ ਤਿਲਕ ਦਿੱਤਾ, ਕੀ ਕੀਤਾ ਉਦੋਂ? ਗੁਰ ਸ਼ਬਦ ਸੱਚ ਨੀਸਾਣ ਜੀ। ਵੀ ਗੁਰ ਸ਼ਬਦ ਜਿਹੜਾ ਗੁਰੂ ਅਮਰਦਾਸ ਦੇ ਕੋਲ ਪਿੱਛੋਂ ਆ ਰਿਹਾ, ਗੁਰੂ ਨਾਨਕ ਸਾਹਿਬ ਪਾਸੋਂ, ਗੁਰੂ ਅੰਗਦ ਸਾਹਿਬ ਪਾਸੋਂ, ਉਹਨਾਂ ਦੇ ਕੋਲ ਜੋ ਪਹੁੰਚੀ ਹੈ ਬਾਣੀ, ਉਹ ਹੁਣ ਭਾਈ ਜੇਠਾ ਜੀ ਨੂੰ, ਜਿਨ੍ਹਾਂ ਨੂੰ ਅੱਗੇ ਗੁਰੂ ਰਾਮਦਾਸ ਕਿਹਾ ਜਾਣਾ, ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖ ਕੇ ਤੇ ਗੁਰੂ ਸਾਹਿਬ ਨੇ ਮੱਥਾ ਟੇਕਿਆ ਵੀ ਇਹ ਹੁਣ ਖਜ਼ਾਨਾ ਤੁਹਾਡਾ। ਗੁਰੂ ਰਾਮਦਾਸ ਪਾਸੋਂ ਉਹੀ ਚੀਜ਼ ਫਿਰ ਪੰਚਮ ਪਾਤਸ਼ਾਹ ਦੇ ਕੋਲ ਜਾਂਦੀ। ਉਹਦੇ ਵਿੱਚ ਉਹ ਗੁਰੂ ਸਾਹਿਬ ਆਪਣੀ ਬਾਣੀ ਜਿਹੜੀ ਉਹਨੂੰ ਵੀ ਸ਼ਾਮਲ ਕਰਦੇ ਨੇ। ਇਸ ਦਾ ਵੀ ਬੜਾ ਅਕੱਥ ਸਬੂਤ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਮਿਲਦਾ। ਪੰਚਮ ਹਜ਼ੂਰ ਆਪ ਲਿਖਦੇ ਨੇ, ਪੀਉ ਦਾਦੇ ਕਾ ਖੋਲ ਡਿਠਾ ਖਜ਼ਾਨਾ। ਵੇਖੋ, ਪੀਉ ਦਾਦੇ ਦਾ ਮਤਲਬ ਹੁੰਦਾ ਪਿਓ, ਫਾਦਰ, ਤੇ ਦਾਦਾ ਹੋ ਗਿਆ। ਸੋ ਇਹ ਸੱਤੇ ਬਲਵੰਡ ਨੇ ਵੀ ਲਿਖਿਆ ਵੀ ਜਦੋਂ ਪਿਓ ਦਾਦਾ ਗੁਰੂ ਸਾਹਿਬ ਲਿਖਦੇ, ਉਹਨਾਂ ਦਾ ਮਤਲਬ ਆ, ਜੋ ਗੁਰੂ ਅਰਜਨ ਸਾਹਿਬ ਲਿਖ ਰਹੇ ਨੇ ਤੇ ਗੁਰੂ ਰਾਮਦਾਸ, ਗੁਰੂ ਅਮਰਦਾਸ, ਗੁਰੂ ਅੰਗਦ ਸਾਹਿਬ ਤੇ ਗੁਰੂ ਨਾਨਕ ਸਾਹਿਬ, ਵੀ ਅਸਲ ਵਿੱਚ ਇਹ ਰੂਹਾਨੀ ਤੌਰ ਤੇ ਦੇਖਿਆ ਜਾਵੇ ਤੇ ਇਹ ਉਹਨਾਂ ਦੇ ਪਿਓ ਦਾਦੇ। ਉਹ ਕਹਿੰਦੇ ਜਿਹੜਾ ਪਿੱਛੋਂ ਮੈਨੂੰ ਪਿਓ ਦਾਦੇ ਤੋਂ ਖਜ਼ਾਨਾ ਮਿਲਿਆ ਨਾ, ਗੁਰੂ ਰਾਮਦਾਸ ਪਾਤਸ਼ਾਹ ਤੋਂ, ਗੁਰੂ ਅਮਰਦਾਸ ਪਾਤਸ਼ਾਹ ਤੋਂ ਪਿੱਛੋਂ ਜਿਹੜਾ ਆ ਰਿਹਾ, ਉਹ ਖਜ਼ਾਨਾ ਮੈਂ ਜਦੋਂ ਖੋਲ੍ਹ ਕੇ ਦੇਖਿਆ, ਗੁਰੂ ਅਰਜਨ ਸਾਹਿਬ ਕਹਿ ਰਹੇ, ਪੀਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਆਨੰਦ ਹੀ ਆਨੰਦ ਹੋ ਗਿਆ ਵੀ ਵਾਹ, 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 ਆਹ ਤੇ ਪੂਰਾ ਐਡਾ ਇੰਨਾ ਖਜ਼ਾਨਾ ਮੈਨੂੰ ਪ੍ਰਾਪਤ ਹੋ ਗਿਆ। ਤੇ ਫਿਰ ਗੁਰੂ ਅਰਜਨ ਸਾਹਿਬ ਜਿਹੜੇ ਆਪ ਬਾਣੀ ਜਿਹੜੀ ਉਚਾਰਨ ਕਰਦੇ ਆ, ਉਹ ਉਹਦੇ ਵਿੱਚ ਸ਼ਾਮਲ ਕਰਦੇ ਨੇ। ਤੇ ਇਸ ਤਰ੍ਹਾਂ ਯਾਨੀ ਕਿ ਸਾਨੂੰ ਇਹ ਗੱਲ ਬਿਲਕੁਲ ਲੜੀਵਾਰ, ਲੜੀ ਦੇ ਰੂਪ ਵਿੱਚ ਮਿਲਦੀ ਹੈ ਬਈ ਇਹ ਸਾਰੀ ਬਾਣੀ ਗੁਰੂ ਅਰਜਨ ਸਾਹਿਬ ਦੇ ਕੋਲ ਅਵੇਲੇਬਲ ਆ। ਉਹਨਾਂ ਨੂੰ ਕਿਸੇ ਖਾਸ ਵਿਸ਼ੇਸ਼ ਹੋਰ ਸਰੋਤ ਦੇ ਉੱਤੇ ਡਿਪੈਂਡ ਕਰਾਉਣਾ ਜਾਂ ਕਰਨਾ, ਉਹਦੇ ਬਾਰੇ ਸਾਨੂੰ ਲੋੜ ਤੋਂ ਵੱਧ ਕਈ ਵਾਰ ਅਸੀਂ ਗੱਲ ਨੂੰ ਉਸ ਪਾਸੇ ਲੈ ਜਾਂਦੇ, ਇੱਦਾਂ ਸ਼ੋਅ ਕਰਦੇ ਨੇ ਵੀ ਜਿਵੇਂ ਗੁਰੂ ਸਾਹਿਬ ਬਹੁਤ ਅਵੇਸਲੇ ਸੀ ਵੀ ਬਾਣੀ ਉਚਾਰਨ ਤੇ ਕਰ ਰਹੇ ਨੇ, ਪਰ ਉਹਨੂੰ ਉਹ ਲਿਖਤੀ ਰੂਪ ਨਹੀਂ ਦੇ ਰਹੇ ਜਾਂ ਉਹਨੂੰ ਸੰਭਾਲ ਨਹੀਂ ਰਹੇ। ਤੇ ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨੀ ਹੈ ਤਾਂ ਉਦੋਂ ਫਿਰ ਉਹ ਉਹਨਾਂ ਨੂੰ ਵੇਖਣਾ ਪੈਂਦਾ ਵੀ ਹੁਣ ਕਿੱਥੋਂ ਅਸੀਂ ਬਾਣੀ ਕਿੱਥੋਂ ਲਈਏ। ਉਹ ਗੱਲ ਕਿਸੇ ਵੀ ਦਲੀਲ ਕਹਿ ਲਓ ਜਾਂ ਕਿਸੇ ਵੀ ਢੰਗ ਨਾਲ ਉਹ ਖਰੀ ਨਹੀਂ ਉਤਰਦੀ। ਇਹਦੇ ਬਾਰੇ ਦੋ ਹੋਰ ਪ੍ਰਮਾਣ ਦੇ ਕੇ ਮੈਂ ਸਮਾਪਤੀ ਕਰਾਂਗਾ। ਉਹ ਨੇ ਸਾਡੇ ਬੜੇ ਕੰਟੈਂਪਰੇਰੀ ਵਿਦਵਾਨ ਮਾਨਸਾ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਸੀ, ਨਿਰਮਲਾ ਪਰੰਪਰਾ, ਉਦਾਸੀ ਪਰੰਪਰਾ, ਉੱਥੋਂ ਗਿਆਨੀ ਬਲਵੰਤ ਸਿੰਘ ਕੋਠਾ ਗੁਰੂ ਜੀ ਇੱਕ ਆਉਂਦੇ ਨੇ। ਕਈ ਵਾਰ ਜਿਵੇਂ ਪ੍ਰੋਫੈਸਰ ਸਾਹਿਬ ਸਿੰਘ, ਡਾਕਟਰ ਰਤਨ ਸਿੰਘ ਜੱਗੀ, ਹੋਰਾਂ ਦਾ ਜ਼ਿਕਰ ਅਸੀਂ ਕਰੀਏ ਤਾਂ ਅਸੀਂ ਇਹ ਸਮਝ ਲੈਂਦੇ ਵੀ ਅਕਾਦਮਿਕ ਵਿਦਵਾਨ ਨੇ, ਹੋ ਸਕਦਾ ਇਹਨਾਂ ਦੀ ਗੱਲ ਹੈ ਨਾ, ਪਰ ਜਦੋਂ ਪਰੰਪਰਾ ਤੋਂ ਆ ਰਿਹਾ ਬੰਦਾ ਉਸੇ ਗੱਲ ਨੂੰ, ਉਹਦੀ ਪ੍ਰੌੜਤਾ ਕਰਦਾ ਹੈ ਤੇ ਹੋਰ ਸਗੋਂ ਜ਼ੋਰਦਾਰ ਸ਼ਬਦਾਂ 'ਚ ਕਰਦਾ, ਤੇ ਉਹ ਇੱਕ ਬੜੀ ਹੋਰ ਅਕੱਟ ਸਬੂਤ ਤੇ ਗਵਾਹੀ ਬਣ ਜਾਂਦੀ। ਉਹ ਲਿਖਦੇ ਆ ਵੀ ਗੁਰਿਆਈ ਦੇਣ ਸਮੇਂ ਗੁਰੂ ਸਾਹਿਬਾਨ ਆਪਣੇ ਉੱਤਰਾਧਿਕਾਰੀ ਨੂੰ ਗੁਰਬਾਣੀ ਦੀ ਪੋਥੀ ਸੰਭਾਲ ਕੇ ਨਮਸਕਾਰ ਕਰਿਆ ਕਰਦੇ ਸੀ। ਮੈਂ ਜਦੋਂ ਇਹਨਾਂ ਵੱਲੋਂ ਇਹ ਲਿਖੀ ਗੱਲ ਪੜ੍ਹੀ ਤੇ ਫਿਰ ਤੇ ਕੋਈ ਜਿਵੇਂ ਨਾ ਵੀ ਇਸ ਚੀਜ਼ ਬਾਰੇ ਕੋਈ ਸ਼ੰਕਾ ਉੱਥੇ ਰਹਿ ਹੀ ਨਹੀਂ ਜਾਂਦਾ। ਤੇ ਉਹ ਲਿਖਦੇ ਆ ਵੀ ਇਹੀ ਕਾਰਨ ਹੈ ਵੀ ਜਿਹੜੇ ਪੈਰਲਲ ਕੁਛ ਗੁਰੂ ਘਰ ਤੋਂ ਵਿਰੋਧੀ ਕਹਿ ਲਓ, ਗੁਰੂ ਘਰੋਂ ਉਹਨਾਂ ਦੇ ਗੁਰੂ ਸਾਹਿਬ ਦੇ ਕੁਛ ਇੱਕ ਪੁੱਤਰਾਂ ਦਾ ਵੀ ਜ਼ਿਕਰ ਆਉਂਦਾ ਵੀ ਜਿਹੜੇ ਉਹ ਪੈਰਲਲ ਇੱਕ ਕਿਸਮ ਨਾਲ ਗੁਰਿਆਈ ਵਾਲਾ ਸਿਸਟਮ ਜਦੋਂ ਚਲਾ ਲੈਂਦੇ ਨੇ, ਉਹਨਾਂ ਬਾਰੇ ਗੱਲ ਕਰਦੇ ਵੀ ਉੱਥੇ ਗੱਲ ਨੋਟ ਕਰਨ ਵਾਲੀ ਹੈ ਵੀ ਜਦੋਂ ਇਹ ਕੋਸ਼ਿਸ਼ ਕਰਦੇ ਰਹੇ, ਉਹ ਆਪਣੇ ਕੋਲ ਗੁਰਬਾਣੀ ਦੀ ਪੋਥੀ ਹੋਣ ਦੀ ਗੱਲ ਵੀ ਕਰਦੇ ਨੇ ਉਹ ਸਾਰੇ ਹੀ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸਲ ਜਿਹੜੀ ਗੱਲ ਉਹ ਗੁਰਬਾਣੀ, ਵੀ ਜੇ ਉੱਥੇ ਗੁਰਬਾਣੀ ਨਹੀਂ ਸ਼ੋਅ ਕੀਤਾ ਵੀ ਸਾਡੇ ਕੋਲ ਵੀ ਹੈਗੀ ਤੇ ਫਿਰ ਕਿਸੇ ਨੇ ਮੰਨਣਾ ਨਹੀਂ। ਹੁਣ ਵੀ ਤੁਸੀਂ ਵੇਖੋ ਜਿੰਨੇ ਡੇਰੇ ਜਾਂ ਜਿਹੜੀਆਂ ਵੀ ਸੰਪਰਦਾਵਾਂ ਚੱਲਦੀਆਂ ਨੇ, ਹੈ ਨਾ, ਉਹ ਕਈ ਵਾਰ ਗੁਰਮਤਿ ਦੇ ਵਿਰੋਧ ਵੀ ਕੰਮ ਕਰਨ, ਪਰ ਗੁਰੂ ਗ੍ਰੰਥ ਸਾਹਿਬ ਦੇ ਬੀੜ ਜ਼ਰੂਰ ਰੱਖਣਗੇ, ਹੈ ਨਾ। ਜੇ ਉਹ ਨਹੀਂ ਰੱਖਦੇ ਤੇ ਫਿਰ ਉਹਨਾਂ ਨੂੰ ਪਤਾ ਵੀ ਕਿਸੇ ਨੇ ਮੰਨਣਾ ਨਹੀਂ। ਸੋ ਗਿਆਨੀ ਜੀ ਲਿਖਦੇ ਨੇ ਅੱਗੇ, ਗੁਰੂ ਸਾਹਿਬਾਨ ਸਮੇਂ ਗੁਰਿਆਈ ਦਾ ਚਿੰਨ੍ਹ, ਜਦੋਂ ਗੁਰਿਆਈ ਦਿੱਤੀ ਜਾਣੀ ਆ, ਉੱਥੇ ਅਸਲ ਚਿੰਨ੍ਹ ਕੀ ਆ? ਜਿਵੇਂ ਮੈਂ ਹੁਣੇ ਕਿਹਾ, ਬਾਬਾ ਸੁੰਦਰ ਜੀ ਲਿਖਦੇ ਆ, ਗੁਰ ਸ਼ਬਦ ਸੱਚ ਨੀਸਾਨ। ਨਿਸ਼ਾਨ ਹੁੰਦਾ ਨਿਸ਼ਾਨੀ, ਵੀ ਅਸਲ ਨਿਸ਼ਾਨੀ ਜਿਹੜੀ ਗੁਰਿਆਈ ਦੀ ਆ, ਉਹ ਗੁਰੂ ਦਾ ਸ਼ਬਦ, ਜਿਹੜਾ ਸਦੀਵੀ ਆ, ਜਿਸ ਨੇ ਸਦੀਵੀ ਤੌਰ ਤੇ ਸੇਧ ਦੇਣੀ ਆ, ਉਹ ਸੌਂਪਿਆ ਜਾ ਰਿਹਾ। ਤੇ ਗਿਆਨੀ ਜੀ ਲਿਖਦੇ, ਗੁਰੂ ਸਾਹਿਬਾਨ ਸਮੇਂ ਗੁਰਿਆਈ ਦਾ ਚਿੰਨ੍ਹ ਕੇਵਲ ਗੁਰਬਾਣੀ ਭੰਡਾਰ ਸੀ, ਜਿਹੜਾ ਕਿ ਗੁਰੂ ਨਾਨਕ ਸਾਹਿਬ ਤੋਂ ਚੱਲਦਾ ਹੋਇਆ ਪੰਚਮ ਹਜ਼ੂਰ ਦੇ ਕੋਲ ਪਹੁੰਚਦਾ। ਇਹਦੇ ਬਾਰੇ ਅਖੀਰਲੀ ਜਿਹੜੀ ਗੱਲ ਮੈਂ ਕਰਕੇ ਸਮਾਪਤੀ ਕਰਾਂਗਾ ਤੇ ਮੈਂ ਬੇਨਤੀ ਕਰੂੰਗਾ ਜਿਹੜੇ ਵੀ ਖਾਸ ਕਰਕੇ ਵਿਦਿਆਰਥੀ ਤੁਸੀਂ ਇੱਥੇ ਬੈਠੇ ਹੋ, ਪ੍ਰੋਫੈਸਰ ਪ੍ਰੀਤਮ ਸਿੰਘ ਦਾ ਨਾਂ ਤੁਸੀਂ ਸੁਣਿਆ ਹੋਣਾ। ਇਹ ਅਕਾਦਮਿਕ ਖੇਤਰ ਦੇ ਬਹੁਤ ਹੀ ਪ੍ਰੌੜ੍ਹ ਵਿਦਵਾਨ ਨੇ ਤੇ ਮੈਂ ਸਮਝਦਾ ਵੀ ਇਹਨਾਂ ਦੇ ਵਰਗਾ ਉੱਚ ਪਾਏ ਦਾ ਖੋਜੀ ਵਿਦਵਾਨ ਜਿਹੜੇ ਬਹੁਤ ਘੱਟ ਸਾਡੇ ਕੋਲ ਹੈਗੇ ਨੇ। ਵੀ ਜਿਸ ਨੀਝ ਨਾਲ ਖੋਜ ਕਿਵੇਂ ਕੀਤੀ ਜਾਂਦੀ ਹੈ ਨਾ, ਇਹ ਜੇ ਕਿਸੇ ਨੇ ਪੜ੍ਹਨਾ ਹੋਵੇ, ਵੇਖਣਾ ਹੋਵੇ, ਖਾਸ ਕਰਕੇ ਆਪਾਂ ਜਿਹੜੇ ਸਾਰੇ ਖੋਜਾਰਥੀ ਆ, ਉਹਨਾਂ ਤੋਂ ਸੇਧ ਲੈਣ ਦੀ ਲੋੜ ਹੈ। ਉਹਨਾਂ ਨੇ ਇਸ ਪ੍ਰਸੰਗ ਵਿੱਚ ਦੋ ਪੁਸਤਕਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪਬਲਿਸ਼ ਨੇ, ਛਪੀਆਂ ਹੋਈਆਂ ਨੇ। ਅਹੀਆਪੁਰ ਵਾਲੀਆਂ ਪੋਥੀਆਂ, ਅਹੀਆਪੁਰ ਵਾਲੀ ਪੋਥੀ ਭਾਗ ਪਹਿਲਾ ਤੇ ਭਾਗ ਦੂਜਾ। ਭਾਗ ਪਹਿਲੇ ਵਿੱਚ ਉਹ ਉਹਦੀ ਇੰਟਰੋਡਕਸ਼ਨ, ਭੂਮਿਕਾ ਦਿੰਦੇ ਨੇ ਬੜੀ ਡੀਟੇਲਡ, ਤੇ ਭਾਗ ਦੂਜੇ ਵਿੱਚ ਫਿਰ ਉਹ ਜਿਹੜੀ ਅਹੀਆਪੁਰ ਵਾਲੀ, ਗੋਇੰਦਵਾਲ ਵਾਲੀ ਪੋਥੀ ਜਿਹਦਾ ਜ਼ਿਕਰ ਆਉਂਦਾ ਇਤਿਹਾਸ ਵਿੱਚ, ਉਹਦਾ ਪਾਠ ਦਿੰਦੇ ਨੇ। ਉੱਥੇ ਉਹ ਪੜ੍ਹ ਕੇ ਤੇ ਬਿਲਕੁਲ ਕਿਸੇ ਕਿਸਮ ਦਾ ਵੀ ਕੋਈ ਸ਼ੰਕਾ ਭਰਮ ਰਹਿ ਹੀ ਨਹੀਂ ਜਾਂਦਾ ਵੀ ਜੋ ਜਿਸ ਤਰ੍ਹਾਂ ਦੀਆਂ ਕੁਛ ਚੀਜ਼ਾਂ ਸਾਡੇ ਵਿੱਚ ਪ੍ਰਚਲਿਤ ਹੋ ਗਈਆਂ, ਮਨੌਤਾਂ ਬਣ ਗਈਆਂ, ਅਸੀਂ ਆਪਣੀ ਗੁਰਮਤਿ ਦੀ ਪਰੰਪਰਾ ਨੂੰ, ਗੁਰੂ ਸਾਹਿਬ ਵੱਲੋਂ ਚਲਾਈ ਪਰੰਪਰਾ ਨੂੰ, ਪੋਥੀਆਂ ਨੂੰ ਲਿਖਣਾ, ਉਹਨਾਂ ਦੀ ਸੰਭਾਲ, ਉਹਨਾਂ ਨੂੰ ਅੱਗੇ ਗੁਰਿਆਈ ਵੇਲੇ ਚਿੰਨ੍ਹ ਵਜੋਂ ਦੇਣਾ, ਵੀ ਉਹਨੂੰ ਅਸੀਂ ਗੌਣ ਕਰਕੇ ਬਾਕੀ ਗੱਲਾਂ ਵੱਲ ਜਦੋਂ ਮੁੜ ਗਏ ਤੇ ਉਹ ਬੜੀ ਖੂਬਸੂਰਤ ਬਾਤ ਹੈ। ਅਹੀਆਪੁਰ ਵਾਲੀ ਪੋਥੀ, ਇਹ ਸਾਰੇ ਮੈਂ ਕਹੂੰਗਾ ਵਿਦਵਾਨ, ਖਾਸ ਕਰਕੇ ਵਿਦਿਆਰਥੀ ਜਿਹੜੇ ਤੁਸੀਂ ਬੈਠੇ ਹੋ, ਇਹ ਲੈ ਕੇ ਜ਼ਰੂਰ ਪੜ੍ਹਿਓ। ਤੇ ਜਿਸ ਵੀ ਵਿਦਿਆਰਥੀ ਨੇ, ਵਿਦਵਾਨ ਨੇ, ਖੋਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਸੰਕਲਨ ਬਾਰੇ, ਕੰਪਾਈਲੇਸ਼ਨ ਬਾਰੇ ਗੱਲ ਕਰਨੀ ਹੋਵੇ, ਇਹ ਪੋਥੀਆਂ ਬਹੁਤ ਖੂਬਸੂਰਤੀ ਨਾਲ ਸਾਡਾ ਮਾਰਗਦਰਸ਼ਨ ਕਰਦੀਆਂ ਨੇ। ਤੇ ਉਹ ਵੀ ਗਿਆਨੀ ਬਲਵੰਤ ਸਿੰਘ ਕੋਠਾ ਗੁਰੂ ਨੇ ਜਿਹੜੀ ਗੱਲ ਕਹੀ ਹੈ, ਉਹਦੇ ਨਾਲ ਪ੍ਰੋਫੈਸਰ ਸਾਹਿਬ ਸਿੰਘ ਹੋਰਾਂ ਵੱਲੋਂ ਜਿਹੜੀ ਗੱਲ ਤੋਰੀ ਸੀ, ਅੱਗੇ ਜਿਹੜੇ ਵਿਦਵਾਨਾਂ ਨੇ ਗੱਲ ਲਿਆਂਦੀ ਵੀ ਇਹ ਸਾਡੇ ਗੁਰਮਤਿ ਵਿੱਚ, ਗੁਰੂ ਘਰਾਂ ਵਿੱਚ ਇਹ ਪਰੰਪਰਾ ਬਾਕਾਇਦਾ ਰਹੀ ਹੈ, ਪੋਥੀ ਨੂੰ ਸੰਭਾਲ ਕੇ ਤੇ ਅੱਗੇ ਗੁਰਿਆਈ ਵੇਲੇ ਦੇਣਾ। ਉਹ ਵੀ ਇਹੀ ਲਿਖਦੇ ਨੇ, ਲਾਸਟ ਲਾਈਨ ਮੈਂ ਪੜ੍ਹ ਕੇ ਸਮਾਪਤੀ ਕਰਾਂਗਾ। "Passing on the compositions was considered the sign of guruship." ਜੋ ਕੋਠਾ ਗੁਰੂ ਲਿਖਦੇ ਵੀ ਗੁਰਬਾਣੀ ਦੀ ਪੋਥੀ ਨੂੰ ਅੱਗੇ ਦੂਸਰੇ ਗੁਰੂ ਨੂੰ ਦੇਣਾ, ਇਹੀ ਗੁਰਿਆਈ ਦਾ ਚਿੰਨ੍ਹ ਸੀ। ਤੋ ਇਸ ਸੰਕਲਨ ਨੂੰ ਜਦੋਂ ਅਸੀਂ ਗੱਲ ਸਮਝਣੀ ਹੋਵੇ ਵੀ ਗੁਰੂ ਅਰਜਨ ਸਾਹਿਬ ਦੇ ਕੋਲ 1604 ਵੇਲੇ ਉਹ ਬਾਣੀ ਕਿਵੇਂ ਆਈ, ਖਾਸ ਕਰਕੇ ਭਗਤਾਂ ਦੀ, ਪੂਰਬਲੇ ਗੁਰੂਆਂ ਦੀ, ਭੱਟਾਂ ਦੀ। ਸੋ ਇਹ ਸਾਡੇ ਪੇਪਰ ਦਾ ਵਿਸ਼ਾ ਹੈ। ਡੀਟੇਲ ਦੇ ਵਿੱਚ ਅਸੀਂ ਸਾਰਾ ਪੇਪਰ ਦੇ ਵਿੱਚ ਵਿਦ ਐਗਜ਼ਾਮਪਲਸ ਇਹ ਚੀਜ਼ਾਂ ਪੇਸ਼ ਕਰਾਂਗੇ। ਸਾਰਿਆਂ ਦਾ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।